ਕਾਲਾ ਕੱਛਾ ਗੈਂਗ ਤੋਂ ਬਾਅਦ ਹੁਣ ਸ਼ਹਿਰ ਦੇ ਵਿੱਚ ਨਿੱਕਰ ਚੋਰ ਗੈਂਗ ਸਰਗਰਮ ਹੋ ਚੁੱਕਿਆ ਹੈ। ਦਰਅਸਲ ਨਿੱਕਰ ਗੈਂਗ ਦੇ ਮੈਂਬਰ ਇੱਕ ਐਨਆਰਆਈ ਦੇ ਘਰ ਦੇ ਵਿੱਚ ਦਾਖਲ ਹੋਏ ਨੇ ਤੇ ਸਤਾਈ ਤੋਲੇ ਸੋਨਾ, ਇਸ ਦੇ ਨਾਲ ਹੀ ਤਿੰਨ ਲੱਖ ਰੁਪਏ ਦੀਆਂ ਘੜੀਆਂ ਤੇ ਤਿੰਨ ਲੱਖ ਤੋਂ ਵੱਧ ਦੀ ਨਕਦੀ ਲੁੱਟ ਕੇ ਫਰਾਰ ਹੋ ਗਏ ਨੇ। ਇਸ ਗਿਰੋਹ ਨੇ ਇੱਕ ਮਹੀਨੇ ਦੇ ਵਿੱਚ ਇਹ ਤੀਜੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ ਹੈ। ਦੱਸਿਆ ਜਾ ਰਿਹਾ ਕਿ ਇਹ ਵਾਰਦਾਤ ਦੇ ਵਿੱਚ ਸ਼ਾਮਲ ਸਾਰੇ ਮੁਲਜ਼ਮਾਂ ਨੇ ਟੀ-ਸ਼ਰਟਾਂ ਦੇ ਨਾਲ ਨਿੱਕਰ ਪਾਈ ਹੋਈ ਸੀ। ਤਾਂ ਦੱਸਿਆ ਜਾ ਰਿਹਾ ਕਿ ਐਨਆਰਆਈ ਪਰਿਵਾਰ ਬੰਗਲੇ ਨੂੰ ਖਾਲੀ ਛੱਡ ਕੇ ਗਿਆ ਸੀ, ਬੰਗਲੇ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਸਤਾਈ ਤੋਲੇ ਸੋਨਾ, ਤਿੰਨ ਲੱਖ ਤੋਂ ਵੱਧ ਦੀਆਂ ਘੜੀਆਂ ਤੇ ਤਿੰਨ ਲੱਖ ਤੋਂ ਵੱਧ ਦਾ ਕੈਸ਼ ਲੈ ਕੇ ਰਫੂ ਚੱਕਰ ਹੋ ਗਏ ਨੇ। ਤੇ ਜਾਣਕਾਰੀ ਦੇ ਮੁਤਾਬਕ ਗੋਪਾਲ ਐਨਕਲੇਵ ਦੇ ਰਹਿਣ ਵਾਲੇ ਮਾਈਕਲ ਦੀ ਪਤਨੀ, ਜਿਸ ਦਾ ਇਹ ਕਹਿਣਾ ਹੈ ਕਿ ਉਸ ਦਾ ਪਤੀ ਕੰਮ ਦੇ ਲਈ ਅਮਰੀਕਾ ਗਿਆ ਹੋਇਆ ਤੇ ਉਹ ਆਪਣੀ ਇਕਲੌਤੀ ਧੀ ਦੇ ਨਾਲ ਘਰ ਦੇ ਵਿੱਚ ਰਹਿੰਦੀ ਹੈ। ਘਰ ਦੀ ਉੱਪਰਲੀ ਮੰਜ਼ਲ ਤੇ ਮੁਨੀਸ਼ ਕੁਮਾਰ ਦੇ ਮੁੰਡੇ ਨੂੰ ਉਹਨਾਂ ਪੀਜੀ ਤੇ ਰੱਖਿਆ ਹੋਇਆ ਤੇ ਗਿਆਰਾਂ ਜੁਲਾਈ ਨੂੰ ਉਸ ਦੀ ਭਰਜਾਈ ਆਪਣੇ ਪਰਿਵਾਰ ਦੇ ਨਾਲ ਵਿਦੇਸ਼ ਤੋਂ ਆਈ ਤੇ ਉਸ ਨੂੰ ਮਿਲਣ ਦੇ ਲਈ ਚਲੇ ਜਾਂਦੇ ਨੇ। ਇਸ ਕਾਰਨ ਉਸਨੇ ਕਸ਼ਮੀਰ ਜਾਣ ਦੀ ਯੋਜਨਾ ਬਣਾਈ ਹੈ ਤੇ ਤੇਰਾਂ ਜੁਲਾਈ ਨੂੰ ਉਸਦੇ ਪੂਰੇ ਘਰ ਦੀ ਜ਼ਿੰਮੇਵਾਰੀ ਉਸਨੇ ਆਪਣੇ ਅ, ਪੁੱਤਰ ਮਨੀਸ਼ ਨੂੰ ਸੌਂਪ ਦਿੱਤੀ, ਜੋ ਕਿ ਪੀਜੀ ਦੇ ਵਿੱਚ ਰਹਿੰਦਾ ਸੀ। ਤਾਂ ਆਪਣੀ ਭਰਜਾਈ ਦੇ ਕੋਲ ਉਹ ਕਸ਼ਮੀਰ ਚਲੀ ਜਾਂਦੀ ਹੈ। ਸਤਾਰਾਂ ਜੁਲਾਈ ਨੂੰ ਸਵੇਰੇ ਫੋਨ ਆਉਂਦਾ ਹੈ ਕਿ ਘਰ ਦੇ ਵਿੱਚ ਚੋਰੀ ਹੋ ਗਈ। ਘਰ ਦੇ ਕਮਰੇ ਦੇ ਵਿੱਚ ਉਸ ਨੂੰ ਬੰਦ ਕਰ ਦਿੱਤਾ ਜਾਂਦਾ ਮੁੰਡੇ ਨੂੰ ਤੇ ਘਰ ਦਾ ਸਾਰਾ ਸਮਾਨ ਲੁੱਟ ਕੇ ਚੋਰ ਰਫੂ ਚੱਕਰ ਹੋ ਗਏ ਨੇ। ਹਾਲਾਂਕਿ ਹੁਣ ਇਹ ਟੀ-ਸ਼ਰਟ ਗੈਂਗ ਜਿਹੜਾ ਕਾਫੀ ਸਰਗਰਮ ਹੈ, ਜਿਸ ਨੇ ਨਿੱਕਰਾਂ ਪਾਈਆਂ ਹੋਈਆਂ ਨੇ, ਤਾਂ ਕਾਲਾ ਕੱਛਾ ਗੈਂਗ ਤੋਂ ਬਾਅਦ ਨਿੱਕਰ ਚੋਰ ਗੈਂਗ ਹੁਣ ਸਰਗਰਮ ਹੋ ਚੁੱਕਿਆ। ਤਾਂ ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਕਰ ਰਹੀ ਹੈ।
ਹਾਂਜੀ, ਮੇਰਾ ਨਾਮ ਨੀਤੂ ਥਾਪਰ ਹੈ ਜੀ। ਮੈਂ Gopal Enclave G T Road near Pepsi factory ਦੀ ਵਸਨੀਕ ਹਾਂ ਅਤੇ ਮੈਂ ਇੱਥੇ ਚੌਦਾਂ ਸਾਲ ਤੋਂ ਰਹਿ ਰਹੀ ਹਾਂ ਸਰ, ਅਤੇ ਚੌਦਾਂ ਸਾਲ ਵਿੱਚ ਕਦੀ ਵੀ ਇੱਥੇ ਇੱਦਾਂ ਦੀ ਵਾਰਦਾਤ ਨਹੀਂ ਹੋਈ ਜੋ ਸੋਲਾਂ ਦੀ ਰਾਤ ਨੂੰ ਮੇਰੇ ਘਰ ਵਿੱਚ ਵਾਰਦਾਤ ਹੋਈ ਹੈ। ਚੋਰੀ ਚੋਰੀ ਹੋਈ ਹੈ, ਜਿਸ ਵਿੱਚ ਮੇਰਾ ਲੱਖਾਂ ਦਾ ਸਮਾਨ ਜੋ ਹੈ ਚੋਰੀ ਹੋ ਗਿਆ, ਜਿਸ ਵਿੱਚ
ਕੀ ਕੀ ਸਮਾਨ ਚੋਰੀ ਹੋਇਆ, ਕੌਣ ਸੀ ਤੇ ਘਰ 'ਚ?
ਘਰ ਵਿੱਚ ਜੀ ਕੋਈ ਨਹੀਂ ਸੀ। ਮੇਰੇ ਗੈਸਟ ਆਏ ਹੋਏ ਐਨ ਆਰ ਆਈ, ਮੇਰੀ ਨਨਾਣ ਆਈ ਹੋਈ ਹੈ, ਜਿਨ੍ਹਾਂ ਦੇ ਨਾਲ ਅਸੀਂ ਕਿਤੇ ਬਾਹਰ ਗਏ ਹੋਏ ਸੀਗੇ ਅਤੇ ਉਸ ਦੌਰਾਨ ਇਹ ਚੋਰੀ ਹੋਈ ਹੈ। ਅਤੇ ਘਰ ਦੇ ਵਿੱਚ ਮੇਰਾ ਇੱਕ ਕਿਰਾਏਦਾਰ ਹੈ, ਮਤਲਬ ਪੰਜ ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ। ਉਹ ਰਾਤ ਸੁੱਤਾ ਹੋਇਆ ਸੀ ਘਰ ਦੇ ਵਿੱਚ, ਪਰ ਉਹਨੂੰ ਉਹਨਾਂ ਚੋਰਾਂ ਨੇ ਕੀ ਕੀਤਾ, ਬਾਹਰ ਦੀ ਲੋਕ ਲਗਾ ਕੇ ਉਹਨੂੰ ਸਵੇਰੇ ਪਤਾ ਲੱਗਾ, ਸਵੇਰੇ ਜਦੋਂ ਉਹਨੇ ਡਿਊਟੀ ਜਾਣਾ ਸੀ, ਕਿ ਮੈਨੂੰ ਕਿਸੇ ਨੇ ਬਾਹਰੋਂ ਲੌਕ ਕੀਤਾ ਹੋਇਆ ਆ।
ਕਿੰਨੇ ਗੋਲਡ ਤੋਲਾ ਸੀਗਾ, ਗੋਲਡ ਤੋਲੇ ਸੋਨਾ ਸੀਗਾ ਤੇ ਕੀ ਕੀ ਹੋਰ ਚੋਰੀ ਹੋਇਆ?
ਸੋਨਾ ਤਕਰੀਬਨ ਜੀ ਅ, ਨਨਾਣ ਹੁਣਾਂ, ਮੇਰੇ ਨਨਾਣ ਸੀ, ਉਹਨਾਂ ਨੇ ਵਿਆਹ ਲਈ ਆਪਣਾ ਉਹ ਸਾਰਾ ਉੱਥੋਂ ਨਾਲ ਲੈ ਆਏ ਸੀ ਸੋਨਾ।
ਹੂੰ
ਜੋ ਮੇਰਾ ਘਰ ਦੇ ਵਿੱਚ ਸੋਨਾ ਪਿਆ ਸੀ, ਸਾਡਾ ਤਕਰੀਬਨ ਪਲੱਸ ਤੀਹ ਲੱਖ ਪਲੱਸ ਸੋਨਾ ਸੀਗਾ ਜੋ ਸਾਡੇ ਘਰ ਚੋਂ ਚੋਰੀ ਹੋਇਆ ਆ।
ਹੂੰ
ਤੇ ਉਸ ਤੋਂ ਬਿਨਾਂ ਮੇਰੀ ਬੇਟੀ ਬਾਹਰ ਜਾ ਕੇ ਆਈ ਆ, ਮੇਰੇ ਕੋਲ ਡਾਲਰ ਸੀ, ਮੇਰੀ ਨਨਾਣ ਹੁਣਾਂ ਕੋਲ ਉਹਨਾਂ ਦੀ ਬਾਹਰਲੀ ਕਰੰਸੀ ਸੀ।
ਕਿੰਨੇ ਕੁ ਡਾਲਰ ਹੋਣਗੇ ਅੰਦਾਜ਼ਾ ਅੰਦਾਜ਼ਾ ਐਸਟੀਮੇਟ?
ਐਸਟੀਮੇਟ ਜੀ ਦੋ ਹਜ਼ਾਰ ਡਾਲਰ।
ਦੋ ਹਜ਼ਾਰ ਡਾਲਰ ਇੰਡੀਅਨ?
ਹਾਂਜੀ, ਕਿਉਂਕਿ ਇੰਡੀਅਨ ਰੁਪੀਸ ਤੋਂ ਅਲੱਗ ਸੀਗਾ, ਇੰਡੀਅਨ ਰੁਪੀਸ ਡੇਢ ਲੱਖ ਦੇ ਕਰੀਬ ਸੀਗਾ।
मैं बेसिकली यहाँ पे रहता हूँ, ऑलमोस्ट सात साल हो गए मेरे को यहाँ रहते हुए एज ए रेंटल। सोलह तारीख की रात को जब मैं सोया था तो सब ठीक था, सब नॉर्मल था। मैंने सब लॉक वगैरह लगा के अपनी कैमरा वगैरह सब ऑन होते जैसे यूजुअली। पर रात को जब मैं सवेरे जब उठा सतारह तारीख की सवेरे, तो मेरा दरवाज़ा नहीं खुल रहा था। तो जब मैं दरवाज़ा खोलने के लिए ट्राई किया तो मेरे को ये पता लगा कि मेरा लॉक लगा हुआ है। तो घर पे तो कोई था नहीं, तो मेरा लॉक कैसे लग गया फिर बाहर से? तो फिर मैंने बाहर आसपास लोगों को जो मेरे नोन में है, यहाँ पे ए डी जी पी जी हैं और यहाँ साथ में मेरे नोन है, तो मैंने उनको कॉल किया सुबह सुबह। तो फिर वो एक लड़के ने मेरा फ़ोन उठाया। तो वो फ़ोन जैसे ही उसने उठाया तो फिर वो भागे हुए आया, तो उसने देखा ऊपर आके। मैंने उसको बोला कि मैं के गेट वगैरह देख, सब कुछ देख, क्योंकि मैं तो लॉक हूँ तो मेरे को पता नहीं है। तो वो फिर आया तो उसने देखा कि गेट वगैरह, भैया गेट तो खुला पड़ा है सारा कुछ। फिर वो ऊपर आया और उसने <clears throat> मतलब मेरे को पूछा कि आप कौन से कमरे में हो? तो मैं ऊपर वाले कमरे में जहाँ सोता था, उसको पता था कि मैं कहाँ सोता हूँ। तो फिर वो आया, उसने वो दरवाज़ा धक्के मार के उसने तोड़ा। तो जब तोड़ा तो फिर हम बाहर आए, फिर हमने सब देखा, मेरे साथ वो भी था। हम तो हमने सारे रूम्स देखे, रूम्स में घूमे, तो हमें सब पता लगा कि यहाँ पे तो चोरी हो गई है।
ਤੇ ਗੋਪਾਲ ਕਲੋਨੀ ਦੇ ਵਿੱਚ ਨਾ ਇੱਕ ਸੋਲਾਂ ਤਰੀਕ ਰਾਤ ਨੂੰ ਅਣਪਛਾਤੇ ਵਿਅਕਤੀਆਂ ਵੱਲੋਂ ਘਰ 'ਚ ਵੜ ਕੇ ਚੋਰੀ ਕੀਤੀ ਗਈ, ਜਿਸ ਸੰਬੰਧੀ ਜਿਹੜੀ ਐਫ ਆਈ ਆਰ ਦੋ ਸੌ ਚੌਵੀ ਉਹ ਹੀ ਦਰਜ ਕੀਤੀ ਸੀ ਤੇ ਜਿਹੜੀ ਆਪਣੇ ਹੈਗੇ ਨੇ ਨੀਤੂ ਥਾਪਰ ਦੇ ਬਿਆਨ ਤੇ ਪਰਚਾ ਦਰਜ ਹੋਇਆ।
ਠੀਕ ਹੈ। ਹੂੰ ਹੂੰ।
ਤਫਤੀਸ਼ ਸਾਡੀ ਚੱਲਦੀ ਪਈ ਹੈ ਤੇ ਛੇਤੀ ਇਹਨੂੰ ਹੱਲ ਕੀਤਾ ਜਾਵੇਗਾ।
ਪਰਿਵਾਰ ਨੇ ਦੱਸਿਆ ਕਿੰਨੇ ਕੁ ਲੱਖ ਦੀ ਹੋ ਗਈ ਚੋਰੀ ਅੰਦਾਜ਼ਾ?
ਸਾਨੂੰ ਇਹਨਾਂ ਦੱਸਿਆ ਵੀ ਗਹਿਣੇ ਚੋਰੀ, ਬਾਅਦ ਚ ਸਾਨੂੰ ਲਿਸਟ ਪ੍ਰੋਵਾਈਡ ਕਰਨਗੇ ਵੀ ਕੀ ਕੀ ਸਮਾਨ ਚੋਰੀ ਹੋਇਆ।
ਇੱਕ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ, ਕਿੰਨੇ ਪੰਜ ਛੇ ਜਣੇ ਜਿਹੜੇ ਨਿੱਕਰਾਂ ਪਾਈਆਂ ਉਹ ਘੁੰਮ ਰਹੇ ਆ, ਉੱਥੇ ਵੀ ਉਹ ਸੀਸੀਟੀਵੀ ਕੈਮਰੇ 'ਚ ਦਿਖਾਈ ਦਿੱਤੇ।
ਸੀਸੀਟੀਵੀ ਉਹਨਾਂ ਦੇ ਘਰ ਲੱਗਾ ਹੋਇਆ, ਫੋਟੋ ਚੈੱਕ ਕੀਤੇ ਆ। ਉਹਦੇ ਵਿੱਚ ਕਰੀਬ ਪੰਜ ਜਿਹੜੇ ਹੈਗੇ ਨੇ ਮੁੰਡੇ ਨੇ, ਜਿਨ੍ਹਾਂ ਦੀ ਉਮਰ ਕੋਈ ਤੀਹ, ਪੈਂਤੀ ਚਾਲੀ ਦੇ ਵਿੱਚ ਹੈਗੀ ਹੈ ਤੇ ਉਹਨਾਂ ਪਿੱਛੇ ਅਸੀਂ ਮਖੌਰੀ ਆਪਣੇ ਲਾਏ ਆ।
ਹਾਂਜੀ। ਅੱਛਾ, ਕੀ ਲੱਗਦਾ ਲੱਗੇ ਲਗਭਗ ਲੱਗੇ?
ਕੋਸ਼ਿਸ਼ ਜਾਰੀ ਹੈ ਜੀ, ਜਿੰਨੀ ਜਲਦੀ ਹੋ ਸਕੇ ਟ੍ਰੇਸ ਕਰਨ ਦੀ ਕੋਸ਼ਿਸ਼ ਕਰਦੇ।